ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਫੇਰ ਨਵੇਂ ਵਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ ਹੋਣਗੇ, ਉਮੀਦ ਕਰਦੇ ਹਾਂ ਸਭ ਵਧੀਆ ਹੋਊਗਾ। ਤੇ ਬਾਕੀ ਲੋਹੜੀ ਦੀਆਂ ਤੇ ਮਾਘੀ ਦੀਆਂ ਐਡਵਾਂਸ ਵਧਾਈਆਂ ਸਾਰਿਆਂ ਨੂੰ। ਮੇਰੇ ਵੀਰ ਭਰਾ ਭੈਣ ਬਾਹਰ ਬੈਠੇ ਵੀ ਸਾਰਿਆਂ ਨੂੰ ਵਧਾਈਆਂ ਲੋਹੜੀ ਦੀਆਂ। ਠੀਕ ਹੈ ਜੀ, ਤੇ ਅੱਜ ਸਾਡੇ ਹੈਗਾ ਗੁਰਕੀਰਤ ਦਾ ਜਨਮ ਦਿਨ। ਠੀਕ ਹੈ ਜੀ, ਤੇ ਬਾਕੀ ਪਰਸੋਂ ਸਤਿੰਦਰ ਭਾਈ ਦਾ ਫੋਨ ਆਉਣ ਡਿਆ ਸੀ, ਕਹਿਣ ਡਏ ਵੀ ਤੁਹਾਡੇ 500 ਸਬਸਕ੍ਰਾਈਬਰ ਪੂਰੇ ਕਰਦੇ ਲੱਗੇ ਆਂ ਅਸੀਂ। ਠੀਕ ਹੈ ਜੀ, ਉਹਨਾਂ ਨੇ ਕਰਤੇ ਆ। ਠੀਕ ਹੈ ਜੀ, ਤੇ ਬਾਕੀ ਅੱਜ ਆਪਾਂ ਕੱਟਾਂਗੇ ਕੇਕ, ਗੁਰਕੀਰਤ ਦਾ ਜਨਮ ਦਿਨ ਅੱਜ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਇੱਧਰ ਸਾਡੇ ਡੈਡੀ, ਡੈਡੀ ਦੀ ਦਾੜ੍ਹੀ ਆਪਾਂ ਕਰਤੀ ਆ ਕਾਲੀ, ਡੈਡੀ ਨੂੰ ਬਣਾਤਾ ਮੁੰਡੇ ਖੁੰਡੇ ਅਸੀਂ, ਠੀਕ ਹੈ ਜੀ। ਤੇ ਬਾਕੀ ਹੁਣ ਅੱਜ ਆਪਾਂ ਜਨਮ ਦਿਨ ਮਨਾਉਣਾ ਮੁੰਡੇ ਦਾ ਅੱਜ। ਤੇ ਜਾਣੀ ਕਿ ਇੱਧਰ ਸਾਡਾ ਗੁਰਕੀਰਤ ਸਾਹਮਣੇ ਆ, ਆਹ ਸਾਡਾ ਗੁਰਕੀਰਤ ਸਾਹਮਣੇ ਵੇਖ ਸਕਦੇ ਤੁਸੀਂ। ਤੇ ਜਾਣੀ ਕਿ ਗੁਰਕੀਰਤ ਹੋਇਆ ਸੀ ਲੋਹੜੀ ਵਾਲੇ, ਲੋਹੜੀ ਤੋਂ ਅੱਜ ਦੇ ਦਿਨ ਹੋਇਆ ਸੀ, ਜਾਣੀ ਕਿ 3 ਵਜੇ ਦਾ ਟਾਈਮ ਸੀ ਦੁਪਹਿਰ ਦੇ ਦਾ। ਤੇ ਬਾਅਦ 'ਚ ਸਾਨੂੰ ਟੈਨਸ਼ਨ ਪੈ ਗਈ ਵੀ ਲੋਹੜੀ ਘਰ ਵੇਖਣੀ ਆ, ਕੀ ਪਤਾ, ਅਸੀਂ ਸੋਚਿਆ 2-4 ਦਿਨ ਰੱਖਣਗੇ, ਲੇਕਿਨ ਉਹ ਮੈਡਮਾਂ ਕਹਿੰਦੇ ਆ ਵੀ ਨਹੀਂ, ਲੋਹੜੀ ਤੁਸੀਂ ਆਪਣੇ ਮੁੰਡੇ ਦੀ ਘਰ ਜਾ ਕੇ ਵੇਖੋਗੇ। ਜਾਣੀ ਕਿ ਸਾਨੂੰ ਲੋਹੜੀ ਤੋਂ ਪਹਿਲਾਂ ਰੱਬ ਨੇ ਇੱਕ ਗਿਫਟ, ਖੁਸ਼ੀ ਦਿੱਤੀ, ਗਿਫਟ ਦਿੱਤਾ ਬਹੁਤ ਵੱਡਾ ਸਾਡੇ ਵਾਸਤੇ। ਠੀਕ ਹੈ ਜੀ। ਤੇ ਮਨਕੀਰਤ ਦਾ ਅਗਲੇ ਮਹੀਨੇ ਜਨਮ ਦਿਨ ਆ 15 ਤਰੀਕ ਨੂੰ। ਠੀਕ ਹੈ ਜੀ।
ਆਹ ਵੇਖੋ ਗੁੱਡੀ।
ਸਭ ਤੋਂ ਪਹਿਲਾਂ ਜਨਮ ਮਤਲਬ ਜਾਣੀ ਕਿ ਇਹ ਇਹਦਾ ਹੋਇਆ, ਫਿਰ ਉਹਦੇ ਬਾਅਦ ਇਹਦਾ ਹੋਇਆ, ਲੇਕਿਨ ਜਨਮ ਦਿਨ ਨਵੇਂ ਸਾਲ 'ਚ ਇਹਦਾ ਪਹਿਲਾਂ ਆਉਂਦਾ, ਉਹਦਾ ਬਾਅਦ 'ਚ ਆਉਂਦਾ, ਹੈ ਨਾ? ਡੈਡੀ ਜੀ, ਫਿਰ ਅੱਜ ਪੋਤਰੇ ਦਾ ਜਨਮ ਦਿਨ ਅੱਜ ਫਿਰ।
ਅੱਜ ਫਿਰ ਬਹਿ ਜਾ ਬਹਿ ਜਾ ਕਰ ਜਾਂਗੇ।
ਹੈਂ?
ਅੱਜ ਬਹਿ ਜਾ ਬਹਿ ਜਾ ਕਰ ਜਾਂਗੇ ਪਕੌੜੇ।
ਤੇ ਬਾਕੀ ਅੱਜ ਸਾਡਾ ਗੁਰਕੀਰਤ ਬੜਾ ਖੁਸ਼ ਆ। ਅੱਜ ਗੁਰਕੀਰਤ ਨਹਾ ਧੋ ਕੇ ਅਸੀਂ ਸਾਰੇ ਤੇ ਰੈਡੀ ਹੋ ਗਏ ਸੀ। ਬਾ ਗੁੱਡੀਆਂ ਦਾ ਖਹਿੜਾ ਨਹੀਂ ਛੱਡਦੇ, ਪਤੰਗਾਂ ਦਾ, ਜਿੰਨਾ ਮਰਜ਼ੀ ਆਖ ਲਾਂ ਵੀ ਥੱਲੇ ਆ ਜਾਓ, ਨਹੀਂ ਆਉਂਦੇ। ਚਲੋ ਕੋਈ ਗੱਲ ਨਹੀਂ, ਮੁੰਡਿਆਂ ਦੀ, ਛੋਟੇ ਬੱਚੇ ਨੇ, ਬਣਦਾ ਵੀ ਇੰਨਾ ਖੇਡਣਾ। ਬਾਕੀ ਅੱਜ ਇਹਦਾ ਸੂਰਜ ਚੜ੍ਹ ਗਿਆ ਅੱਜ, ਠੀਕ ਹੈ ਜੀ। ਤੇ ਚਲੋ ਬਹੁਤ ਵਧੀਆ। ਚਲੋ ਠੀਕ ਹੈ ਜੀ, ਬਾਕੀ ਸਾਰੇ ਰੈਡੀ ਹੋਣ ਡੇ, ਘਰ ਦੀਆਂ ਸਫਾਈਆਂ ਸਫੂਈਆਂ ਕਰਕੇ ਰੈਡੀ ਹੋ ਚਲੇ ਨੇ। ਬਾਕੀ ਤੁਹਾਨੂੰ ਇੱਥੇ ਬੈਠੇ ਆ ਪ੍ਰਿਆ ਹੋਣੀ, ਖੁਸ਼ੀ, ਡੈਡੀ, ਜਸ਼ਨ। ਅੱਗ ਬਲਣ ਡਈ ਆ, ਨਜ਼ਾਰੇ ਲੈਣ ਡੇ ਆ। ਠੀਕ ਹੈ ਜੀ, ਤੇ ਪੂਨਮ ਲੱਗੀ ਆ ਸਫਾਈਆਂ ਕਰਨ। ਠੀਕ ਹੈ ਜੀ।
ਤੇ ਬਾਕੀ ਸਫਾਈਆਂ ਕਰਕੇ ਰੈਡੀ ਹੋ ਕੇ ਫਿਰ ਤੁਹਾਨੂੰ ਮਿਲਦੇ ਆਂ, ਠੀਕ ਹੈ ਜੀ। ਚਲੋ ਠੀਕ ਹੈ ਜੀ। ਬਰਥਡੇ ਦੀ ਚੱਲਣ ਡਈ ਤਿਆਰੀ, ਬੈਲੂਨ ਫੁਲਾਉਣ ਡਏ ਆ, ਠੀਕ ਹੈ ਜੀ। ਤੇ ਬਾਕੀ ਆਹ ਵੇਖ ਲਓ, ਦੋ ਕਲਰ ਲਿਆਂਦੇ ਬਸ ਆਪਾਂ। ਮੁੰਡੇ ਨੇ ਜਿੱਦ ਕੀਤੀ, ਕਹਿੰਦਾ ਆਹ ਕਰਨੇ ਚਾਹੀਦੇ ਆ, ਤੇ ਆਪਾਂ ਲੈਂਦੇ ਆ, ਠੀਕ ਹੈ ਜੀ।
ਖੁਸ਼ੀ ਕੀ ਕਰਨ ਡਈ ਐ?
ਬਾਕੀ ਮਿਲਦੇ ਆ ਤੁਹਾਨੂੰ ਪੂਰੀ ਤਿਆਰੀ ਕਰਕੇ, ਠੀਕ ਹੈ ਜੀ। ਬਾਕੀ ਫੁਲਾ ਲਈਏ, ਤਿਆਰੀ ਕਰ ਲਈਏ, ਡੈਕੋਰੇਸ਼ਨ ਕਰ ਲਈਏ, ਫਿਰ ਮਿਲਦੇ ਆ।
ਆ ਦੇਖੋ।
ਵੱਡੇ ਭਰਾ ਆ ਚੁੱਕੇ ਨੇ, ਅੱਗ ਸੇਕਣ ਡਏ ਉਧਰ, ਉਹ ਵੇਖੋ।
ਇੱਥੇ ਡਈ ਪੂਨਮ ਪਕੌੜੇ ਕੱਢਣ, ਸਾਹਮਣੇ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਸੇਵਾ ਹੋਣ ਡਈ ਆ ਪੂਰੀ। ਹੈਂ, ਇੱਕ ਨਿੱਕਾ ਜਿਹਾ ਫੰਕਸ਼ਨ ਆਪਣੇ ਜੀਆਂ ਦਾ, ਠੀਕ ਹੈ ਜੀ।
ਆ ਜਾਓ, ਖਾ ਲਓ ਪਕੌੜੇ।
ਸੈਲੀਬ੍ਰੇਟ ਕਰਨ ਡਏ ਆ।
ਇੱਧਰ ਸੰਤਰੇ ਖਾਣ ਡਏ।
ਇੱਧਰ ਸੰਤਰੇ ਖਾਣ ਡਏ ਆ ਤੇ ਇੱਧਰ ਸਾਡੇ ਚੌਧਰੀ ਸਾਹਿਬ ਬੈਠੇ ਨੇ ਰਮਾਨ ਨਾਲ, ਅੱਗ ਦਾ ਨਜ਼ਾਰਾ ਲੈਣ ਡਏ ਨੇ ਪੂਰਾ। ਤੇ ਇੱਧਰ ਮੰਮੀ।
ਹਾਂਜੀ, ਸਤਿ ਸ਼੍ਰੀ ਅਕਾਲ, ਠੀਕ ਹੋ? ਆਜੋ ਅੱਗ ਸੇਕ ਲਓ ਤੇ ਚਾਹ ਪਕੌੜੇ ਖਾ ਲਓ ਆ ਕੇ।
ਤੇ ਜੇ ਢੁੱਕ ਗਿਆ ਤੇ ਫੇਰ?
ਗੁਰਕੀਰਤ ਦੇ ਹੈਪੀ ਬਰਥਡੇ।
ਤੇ ਇੱਧਰ ਡਿਆ ਮਨ ਸ਼ੈਤਾਨੀ ਕਰਨ। ਠੀਕ ਹੈ ਜੀ। ਇੱਧਰ ਪੂਨਮ ਨੇ ਬਾਹਰ ਭੱਠੀ ਲਾਈ ਆ।
Happy birthday.
ਇੱਥੇ ਤੁਸੀਂ ਵੇਖ ਸਕਦੇ ਹੋ ਪੂਨਮ।
ਪੂਨਮ ਹੁਣੇ ਵਿਹਲੀ ਹੋਈ ਵਿਚਾਰੀ।
ਪੂਨਮ ਸਾਡੀ ਹੁਣੇ ਵਿਹਲੀ ਹੋਈ ਆ, ਕੰਮ ਕਰਕੇ ਥੱਕ ਗਈ ਅੱਜ। ਤੇ ਹੁਣ ਆਪਾਂ ਲੱਗੇ ਆਂ ਕੇਕ ਕੱਟਣ। ਇੱਥੇ ਸਾਡਾ ਗੁਰਕੀਰਤ ਤੇ ਖੁਸ਼ਪ੍ਰੀਤ। ਠੀਕ ਹੈ ਜੀ।
ਓਏ, ਟਕਾ ਤਾ ਈ ਭਾਜੀ ਨੇ ਫਿਰ।
ਤੇ ਭਾਈ ਨੇ ਟਕਾ ਤਾ ਜੇ। ਇੱਧਰ ਸਾਡੇ ਭਾਜੀ।
ਭਾਜੀ ਨੂੰ 5-10 ਮਿੰਟ ਪਹਿਲੇ।
ਤੇ ਇੱਧਰ ਪ੍ਰਿਆ ਤੇ ਇੱਧਰ ਸਾਡੀ ਭਾਬੀ ਤੇ ਇੱਧਰ ਸਾਡੀ ਸਿੰਮੂ ਪੁੱਤ। ਠੀਕ ਹੈ ਜੀ। ਇੱਧਰ ਸਾਡੀ ਜਸ਼ਨ।
ਸਾਰੇ ਨਹੀਂ ਉੱਥੇ ਰੱਖੇ।
ਤੇ ਇੱਧਰ ਸਾਡਾ ਮਨਕੀਰਤ। ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਲੱਗੇ ਆਂ ਕੇਕ ਕੱਟਣ ਤੇ ਬਾਕੀ ਸਾਡੇ ਜੀ ਬਾਹਰ ਨੇ।
ਭੈਣ ਬਹਿ ਗਈ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਵੀਰ ਲਾਗੇ।
ਠੀਕ ਹੈ ਜੀ।
ਹੈਲੋ।
ਇੱਥੇ ਸਾਡੇ ਡੈਡੀ ਆ ਗਏ ਨੇ, ਬਾਕੀ ਸਾਡੇ ਸਾਰੇ ਜੀ ਸਾਡੀ ਖੁਸ਼ੀ 'ਚ ਸ਼ਾਮਿਲ ਹੋਏ ਨੇ ਆ ਕੇ, ਬਹੁਤ ਵਧੀਆ ਲੱਗਣ ਡਿਆ। ਠੀਕ ਹੈ ਜੀ। ਇੱਧਰ ਮੰਮੀ ਹੋਣੀ ਤੇ ਉੱਧਰ ਡੈਡੀ ਦੂਰ ਦੂਰ ਬੈਠੇ ਨੇ, ਪਤਾ ਨਹੀਂ ਕੀ ਗੱਲ ਹੈ। ਤੇ ਲਾਗੇ ਲਾਗੇ ਬਹੁਤ ਤੁਸੀਂ ਹੈਂ ਹੈਂ। ਇੱਧਰ ਸਾਡੀ ਖੁਸ਼ੀ। ਇਹ ਟਾਈਮ ਕਿ ਬੜਾ ਲਾ ਦੇ ਆ।
ਵੱਡੇ ਕੁੜੀ ਦਾ, ਤੂੰ ਕਿੱਥੇ ਬੈਠਾ?
ਕਿੱਥੇ ਗਿਆ ਗੁਰੀ?
ਗੁਰੀ, ਤੂੰ ਬਹਿ ਕੁਰਸੀ ਤੇ ਯਾਰ।
ਉਹ ਆਪਣਾ ਸਮਾਨ ਇਕੱਠਾ ਕਰਨ ਡਿਆ।
ਤੇ ਇੱਕ ਵਾਰੀ 360 ਡਿਗਰੀ ਤੁਹਾਨੂੰ ਕੈਮਰਾ ਘੁਮਾ ਦਿੰਦੇ ਆ, ਆਪਣੇ ਆਪਣੇ ਜਿਹੜੇ ਜੀ ਆਪਣੇ ਕੋਲ ਆਏ ਨੇ।
ਇੱਥੇ ਕੁਰਸੀ ਛੱਡਣੀ ਪੈਣੀ ਮੈਨੂੰ।
ਕੋਈ ਨਹੀਂ, ਮੇਰੇ ਪੁੱਤ ਦਾ ਵੀ ਆਉਣ ਵਾਲਾ ਹੈ।
ਤੇ ਜੀ, ਹੁਣ ਆਪਾਂ ਲੱਗੇ ਆ ਜੀ ਕੇਕ ਕੱਟਣ ਸਾਡੇ ਗੁਰਕੀਰਤ ਦੇ ਬਰਥਡੇ ਦਾ। ਤੇ ਬੜੇ ਚਿਰ
ਪਹਿਲਾਂ ਫੂਕ ਮਾਰ।
ਸਾਡਾ ਗੁਰੀ ਸਵੇਰ ਦਾ ਐਕਸਾਈਟਿਡ ਆ ਬਹੁਤ ਜ਼ਿਆਦਾ ਕੇਕ ਕੱਟਣ ਵਾਸਤੇ।
ਫੂਕ ਮਾਰ।
Happy
birthday to you, happy birthday to you, happy birthday Gurkirat.
ਚਮਚਾ ਤੇ ਕੌਲੀ ਲਿਆਉਣੀ ਸੀ।
ਵੇਖਿਓ ਫੋਟੋ।
ਗਏ ਭਾਜੀ ਲੈਣ ਵਿਚਾਰੇ।
ਸੁਖੀ, ਖੁਸ਼ੀ, ਤੂੰ ਵੀ ਉੱਥੇ ਚੱਲ ਉੱਧਰ।
ਆ ਜਾ ਵੀਰ ਲੱਗ।
ਸੁਖੀ, ਇੱਧਰ ਆ ਤੂੰ।
ਨਹੀਂ, ਮੰਮਾ ਬਾਅਦ ਚ ਆਂਦੇ, ਤੂੰ ਐਡੀ ਸੋਹਣੀ ਡਰੈਸ ਪਾਈ।
ਕੇਕ।
ਤੇ ਬਾਕੀ ਇੱਕ ਮਿੰਟ, ਆਪਾਂ ਨਾ ਨਾਲ ਹੀ ਇਹ ਕੇਕ ਵੀ ਨਾਲ ਹੀ ਕੱਟ ਲਈਏ ਆਪਾਂ। ਜਾਣੀ ਕਿ ਆਪਾਂ ਹੁਣ ਕੇਕ ਕੱਟਣ ਲੱਗੇ ਆ। ਇਹ ਜਾਣੀ ਕਿ
ਜਾ ਵੇਖ ਕੋਲੀ ਲੱਭੀ ਇਹਦਾ ਬਗੈਰ ਮੈਂ
ਜਾਣੀ ਕਿ ਆਪਾਂ ਲੱਗੇ ਆ ਦੱਸਣ ਕਿ ਇਹ ਕੇਕ ਮੈਂ ਨਾਲ ਲਿਆਂਦਾ ਸੀ ਗੁਰਕੀਰਤ ਦੇ ਨਾਲ ਹੀ ਬਰਥਡੇ ਵਾਲੇ ਦਿਨ। ਉੱਦਾਂ ਮੈਂ ਕੱਲ੍ਹ ਕੱਟਣਾ, ਮੈਂ ਚੱਲ ਇਹਦੇ ਨਾਲ ਹੀ ਕੱਟਾਂਗੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬ ਕੀਤਾ, ਸਾਡੀ ਸਪੋਰਟ ਕੀਤੀ, ਤੇ ਉਹਨਾਂ ਕਰਕੇ ਸਾਰੇ ਉਹਨਾਂ ਵਾਸਤੇ ਆ, ਠੀਕ ਹੈ ਜੀ, ਕੇਕ। ਤੇ ਆਪਾਂ ਹੁਣ ਕੇਕ ਲੱਗੇ ਆ ਕੱਟਣ, ਠੀਕ ਹੈ ਜੀ। ਚਲੋ, ਇਹ ਆਪਾਂ ਗੁਰਕੀਰਤ ਨੂੰ ਖਵਾਲਤਾ ਤੇ ਨਾਲ ਅਸੀਂ ਮਨਕੀਰਤ ਨੂੰ ਖਵਾਲਤਾ, ਠੀਕ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਸਾਨੂੰ ਸਪੋਰਟ ਕਰਨ ਵਾਸਤੇ, ਠੀਕ ਹੈ ਜੀ। ਇੱਦਾਂ ਹੀ ਸਾਨੂੰ ਸਪੋਰਟ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਵੇਖ ਕੇ। ਤੇ ਜਿਹੜੇ ਨਵੇਂ ਜੁੜਨਗੇ, ਉਹ ਵੀ ਸਾਨੂੰ ਜ਼ਰੂਰ ਸਬਸਕ੍ਰਾਈਬ ਕਰਨ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ।
ਇੱਥੇ ਰੱਖ ਦੇਣਾ, ਇੱਥੋਂ ਫਿਰ ਸਾਰੇ ਲਾਈ ਜਾਣਗੇ ਉਹਨੂੰ ਮੂੰਹ ਨੂੰ। ਇੱਥੇ ਆ।
ਫਤਿਹ ਨੇ ਕਦੀ ਨਹੀਂ ਬੁਲਾਈ, ਇਹ ਚਾਹੀਦੀ ਹੈ।
ਤੇ ਬਾਕੀ ਸਾਰੇ ਜੀਆਂ ਨੂੰ ਹੈਪੀ ਲੋਹੜੀ ਤੇ ਮਾਘੀ ਦੀਆਂ ਮੁਬਾਰਕਾਂ ਸਾਰਿਆਂ ਨੂੰ।
ਬਾਕੀ ਹੁਣ ਮੁੱਛਾਂ ਸਾਫ਼।
ਠੀਕ ਹੈ ਜੀ। ਤੇ ਬਾਬਾ ਦੀਪ ਸਿੰਘ ਜੀ ਦਾ ਦਿਹਾੜਾ ਆਉਣ ਡਿਆ, ਜਨਮ ਤਰੀਕ, ਤੇ ਉਹ ਵੀ ਤੁਹਾਨੂੰ ਸਾਰਿਆਂ ਨੂੰ ਐਡਵਾਂਸ ਮੁਬਾਰਕਾਂ ਨੇ, ਠੀਕ ਹੈ ਜੀ। ਤੇ ਬਾਕੀ ਵੇਖ ਸਕਦੇ ਸਾਹਮਣੇ ਸਾਡੀ ਫੈਮਿਲੀ।
ਪਹਿਲੇ ਨੰਬਰ ਤੇ ਸੱਤੀ ਭਾਜੀ ਨੇ ਸਾਨੂੰ ਫੋਨ ਕੀਤਾ ਸੀ 500 ਸਬਸਕ੍ਰਾਈਬਰ ਤੇ।
ਹਾਂਜੀ ਹਾਂਜੀ, ਬਾਕੀ ਉਹਨਾਂ ਦਾ ਧੰਨਵਾਦ ਹੈ ਸਤਿੰਦਰ ਭਾਈ ਦਾ, ਉਹਨੇ ਸਾਨੂੰ ਬੜੀ ਸਪੋਰਟ ਕੀਤੀ। ਸਵੇਰੇ ਸਵੇਰੇ ਫੋਨ ਲਾਤਾ ਉਹਨਾਂ ਨੇ, ਸਾਡੇ 500 ਪੂਰੇ ਕਰਤੇ, ਠੀਕ ਹੈ ਜੀ। ਉਹਨਾਂ ਨੂੰ ਫੇਰ ਮੁਬਾਰਕਾਂ, ਠੀਕ ਹੈ ਜੀ, ਸਾਰੇ ਪਰਿਵਾਰ ਨੂੰ। ਚਲੋ ਠੀਕ ਹੈ।
ਵਿੱਚ ਪਾਇਆ ਆਪਣੇ।
ਦਾਦੀ ਨੂੰ ਪੈਸੇ ਦੇ ਤੇ ਆ ਪਹਿਲਾਂ ਹੀ?
ਹੋਰ।
ਨਹੀਂ।
ਕਿੱਥੇ?
ਨਹੀਂ ਕੋਈ ਫੜਾ ਫੜਾ ਜਿਹੜੀ ਲਕਸ਼ਮੀ ਬਣੀ।
ਹੋਰ ਹੈ ਨੀ ਕੁਰਸੀ ਛੋਟੀ? ਇਹਨੂੰ ਬਿਠਾ ਦੋ।
ਇੱਥੇ ਗੋ ਤੇ ਦਾਦੀ ਪਿਆਰ ਦਿੰਦੇ ਹੋਏ। ਤੇ ਤਾਂ ਕਰਕੇ ਕੇਕ ਚੇਤਾ ਭੁੱਲ ਗਿਆ ਖਵਾਉਣਾ।
ਚਲ ਆ ਖੁਸ਼ੂ ਫਿਰ।
ਚਲੋ ਜਾਓ, ਚਲੋ ਖੁਸ਼ੀ।
ਦਾਦੀ ਪਿਆਰ ਦਿੰਦੀ ਹੋਈ।
ਜ਼ਿਆਦਾ ਹੀ ਹੈ।
ਇਹ ਭਲੀ।
ਫੋਟੋ ਵੀ ਵਿੱਚ ਹੀ ਚਲੋ, ਮੈਂ ਖਿੱਚਾਂ? ਓਕੇ। ਚਲੋ ਫਿਰ।
ਇੱਥੇ ਸਾਡੀ ਭਾਬੀ ਜੀ ਤੇ ਰੂਪ ਤੇ ਸਾਡਾ ਚੌਧਰੀ ਸਾਹਿਬ।
ਆ ਲੈ।
ਹਾਂਜੀ। ਤੇ ਸਾਡਾ ਚੌਧਰੀ ਸਾਹਿਬ ਤੇ ਚੌਧਰੀ ਸਾਹਿਬ ਦਾ ਫੇਵਰਟ ਬੱਚਾ ਏ, ਜਿਹਦੇ ਕਰਕੇ ਇੱਥੇ ਪਹੁੰਚੇ ਨੇ। ਠੀਕ ਹੈ ਜੀ।
ਭਾਬੀ ਜੀ, ਇੱਧਰ ਵੇਖਿਓ।
ਟੈਨਸ਼ਨ ਨਾ ਥੋੜਾ।
ਓਕੇ।
ਟੈਨਸ਼ਨ ਦੀਦੀ, ਚੰਗੀ ਤਰ੍ਹਾਂ ਬੈਠ।
ਓਹੋ, ਚੇਤਾ ਭੁੱਲ ਗਿਆ।
ਉਹ ਕੇਕ ਖਵਾਏ ਨਹੀਂ।
ਜ਼ਿਆਦਾ ਹੀ ਹੋ ਗਿਆ।
ਯਾਨੀ ਕਿ
ਓਵਰਲੋਡ ਹੋ ਗਿਆ।
ਕੇਕ ਲੱਗ ਪਿਆ ਤੇ ਚੇਤਾ ਨੀ। ਦੋ ਪਏ ਨੇ, ਇੱਕ ਵੀ ਨਹੀਂ।
ਦੀਦੀ, ਚੰਗੀ ਤਰ੍ਹਾਂ ਬਹਿ ਜਾ।
ਉਹ ਯਾਰ, ਦਿਲ ਦੇ
ਰਹਿਣ ਦੋ, ਨਹੀਂ ਪਿਆ।
ਇੱਧਰ ਗੁਰਕੀਰਤ ਨੂੰ ਲਾਤਾ ਵਾ ਮੂੰਹ ਤੇ ਕੇਕ।
ਹਾਂਜੀ, ਮੇਰਾ ਤੇ ਉਹ ਯਾਰ।
ਚਲੋ ਬਈ।
ਮੈਂ ਤੇ ਇਹਦਾ ਹੀ ਬੱਚਾ।
ਚਲੋ ਜੀ, ਆ ਲਓ ਬਈ ਜੀ।
ਰਹਿਣ ਦੋਗੇ ਤੁਸੀਂ ਯਾਰ ਵਾਰੀ।
ਇੱਥੇ ਚਾਚੂ ਤੇ ਚਾਚੀ।
ਆ ਕੀ ਹੋਇਆ?
ਕੋਈ ਨਹੀਂ, ਰਹਿਣ ਦੋ, ਬਾਅਦ ਲਾ ਲਾ। ਰੱਖ ਲਾ ਮੈਂ ਤੇ।
ਇਹ ਵੀ ਚਾਚੂ ਦਾ ਫੇਵਰਟ ਪੋਤਾ।
ਦੋਵੇਂ ਇੱਕੋ ਜਿਹੇ।
ਦੋਵੇਂ ਇੱਕੋ ਜਿਹੇ ਨੇ।
ਚਾਚੂ, ਮੂੰਹ ਐ ਨੂੰ।
ਇਹ ਕੀ ਕਰਾਂ?
ਖੁਸ਼ੀ ਬੁੱਗਾ।
ਉਧਰ ਵੇਖੋ ਕੈਮਰੇ ਵੱਲ।
ਖੁਸ਼ੀ ਓਏ, ਜਾਨੀ ਕਿ ਇੱਧਰ ਨੂੰ।
ਪੁੱਤ, ਇੱਧਰ ਵੇਖ ਤਾਇਆ ਜੀ ਵੱਲ।
ਓਕੇ।
ਖੁਸ਼ੀ ਵੀਰ ਨਾਲ ਖਿਚਾ ਲਾ ਫੋਟੋ ਇੱਕ।
ਓਕੇ।
Okay, okay.
ਇਹ ਉਂਗਲੀ ਤੇ ਕੀ ਕਰਾਂ?
ਰਹਿਣ ਦੇ, ਨਹੀਂ।
ਚਲੋ ਚਲੋ।
ਹਾਂਜੀ, ਆ ਜਾ ਖੁਸ਼।
ਖੁਸ਼ੀ ਨੂੰ ਰਹਿਣ ਦਿਓ ਫਿਰ, ਖੁਸ਼ੀ ਤਾਂ ਨਹੀਂ ਨਿਕਲਣੀ ਲੱਗੀ।
ਕੋਈ ਨਹੀਂ, ਰਹਿਣ ਦੇ।
ਭਾਜੀ ਨੂੰ ਜਾਣਦੇ ਪੁੱਤ।
ਇੱਥੇ ਭਾਜੀ ਤੇ ਭਾਬੀ ਜੀ।
ਭਾਜੀ ਹੈਂ?
ਜੱਸਾ ਭਾਜੀ।
ਹਾਂ, ਆਪਣੇ ਕਨੈਕਸ਼ਨ ਜੋੜਨਗੇ ਹੁਣ।
ਤੇ ਸਿੰਮੂ ਨਾਲ। ਸਿੰਮੂ ਕਿੱਥੇ ਆ? ਲਾਗੇ ਹੀ ਆ।
ਮੈਂ ਫਿਰ ਮੈਂ ਵੀ ਥੱਲੇ ਬਹਿਵਾਂ ਫਿਰ।
ਕੋਈ ਲੱਭਣਾ ਨਹੀਂ ਬਾਅਦ 'ਚ।
ਇੱਧਰ ਵੇਖੋ, ਇੱਧਰ ਕੈਮਰੇ ਵੱਲ। ਕਿਆ ਜੱਸਾ ਭਾਜੀ ਦੇ ਸਮੂਹ ਦਾ ਹੈਲਮਟ ਵੱਜਦਾ ਹੋਇਆ।
ਚਲੋ ਜੀ।
ਚੱਪਲ ਤੂੰ ਇੱਥੇ ਕਰਾ।
ਕੌਣ ਇੱਥੇ?
ਆ ਜੰਗਲ ਚੋਂ ਚੀਤਾ ਆ ਗਿਆ।
ਜਸ਼ਨ ਤੇ ਨਾਲ ਭੂਈ ਗੁਰਕੀਰਤ ਦੀ।
ਰਹਿਣ ਦੇ ਜਸ਼ਨ।
ਉਹ ਵੇ ਜਸ਼ਨ ਵੀ ਦੇਣ ਡਈ।
ਜਸ਼ਨ, ਇੱਧਰ ਵੇਖ।
ਜੱਸੂ, ਉਧਰ ਵੇਖ ਸਿੱਧਾ।
ਜਸ਼ਨ ਤੇ ਅੱਜ ਸ਼ੇਰ ਬਣਿਆ, ਸ਼ੇਰ।
ਖੁਸ਼ੀ ਆ ਜਾ, ਜਸ਼ਨ ਆ ਜਾ।
ਆ ਜਾ,
ਆ ਜਾ, ਆ ਜਾ, ਬਹਿ ਜਾ। ਹੋਰ ਕਿਹੜੀ? ਆ ਜਾ ਸਿੰਮੂ। ਰੂਪ, ਤੂੰ ਵੀ ਬਹਿ ਜਾ ਇੱਥੇ ਕੁ। ਇੱਥੇ ਬਹਿ ਜਾ ਲਾਗੇ।
ਇੱਥੇ ਇੱਕ ਸੈਲਫੀ ਸਾਰੇ ਜੀ।
ਬਹਿ ਜਾ ਜਸ਼ੂ।
ਇਹ 500 subscribe ਵਾਲੇ ਮੈਂਬਰ ਨੇ।
ਇੱਧਰ ਵੇਖੋ, ਇੱਧਰ।
ਚੱਲ ਬਸ।
ਆ ਜਾਓ ਗੁਗਲੀ, ਤੁਸੀਂ ਵੀ ਨਾਲ ਹੀ। ਵੀਰ ਨੂੰ ਫੜਾ ਦਿਓ, ਬੱਲੇ ਵੀਰ ਨੂੰ ਫੋਨ।
ਵੀਰੇ, ਇੱਥੇ ਆ।
ਲਓ ਜੀ।
ਇਹ ਨੰਨੇ ਨੰਨੇ ਬੱਚੇ, ਨਿੱਕੇ ਨਿੱਕੇ।
ਨੰਨੇ ਬੱਚੇ।
ਹਾਂ, ਏਦਾਂ ਉਂਗਲ ਨਾ ਆਵੇ ਕੈਮਰੇ ਅੱਗੇ, ਠੀਕ ਹੈ?
ਆਏਗੀ ਹੁਣ।
ਨਹੀਂ, ਉਂਗਲ ਮੈਂ ਕੱਪੀ ਛੁੱਟਣੀ ਹੋ ਫਿਰ।
ਇਹ ਕੱਟੀ ਹੋਣੀ ਆ।
ਲਓ ਜੀ। ਚਲੋ ਜੀ।
ਆਹੋ, ਪਹਿਲਾਂ ਮੰਗ ਹੀ ਆਣਾ।
ਯੂਟਿਊਬ ਵਾਲਾ ਵੈਪਰ ਕਿੰਨੇ ਖਾਣਾ?
ਆ ਜਾਓ ਪ੍ਰਿਆ।
ਲਿਆਓ ਜੀ ਹੁਣ ਮੈਂ।
ਯੂਟਿਊਬ ਵਾਲਾ ਵੈਪਰ ਕਿੰਨੇ ਖਾਣਾ?
ਰੁਕ ਜਾ, ਬੱਚੇ ਬੱਚੇ ਪਿੱਛੇ।
ਇਹ ਸਾਰੇ ਖਾ ਸਕਦੇ ਆ।
ਮੈਨੂੰ ਲੈ ਜਾਓ ਜਿੰਨੇ ਵੀ ਜਾਣੀ ਹੈ। ਯੂਟਿਊਬ ਵਾਲਾ ਵੈਪਰ ਕਿੰਨੇ ਖਾਣਾ? ਆ ਜਾਓ ਵਿਦ ਫੈਮਿਲੀ।
ਇੱਥੇ ਸਾਰੇ।
ਖਲੋ ਜਾ ਹੁਣ, ਤੂੰ ਥੱਕ ਹੀ ਗਿਆ ਵਾ, ਖੜਾ ਹੋ।
ਇੱਥੇ ਕੁਰਸੀ ਤੇ ਖੜਾ ਆ।
ਆਹੋ, ਖੜਾ ਹੋ।
ਇੱਥੇ ਰੱਖ ਲੈ।
ਭਾਵੇਂ ਤੂੰ ਹੁਣ ਥੱਲੇ
ਆ ਪੈਸੇ ਚੁੱਕਿਓ ਦੀਦੀ, ਪੈਸੇ ਚੁੱਕਿਓ ਗੁਰਕੀਰਤ। ਚੱਲ ਜੇਬੀ, ਜਿੱਪ ਬੰਦ ਕਰ ਨਾ।
ਉੱਤੇ ਖਲੋ ਜਾ, ਕੁਰਸੀ ਤੇ ਖਲੋ ਜਾ। ਆ ਜਾਓ ਦੀਦੀ, ਤੁਸੀਂ ਵੀ ਆ ਜਾਓ ਦੋਵੇਂ। ਆ ਜਾਓ, ਆ ਜਾਓ ਗੁਰਿੰਦਰ ਭਾਬੀ।
ਡਿੱਗ ਗਿਆ ਵੇ।
ਆ ਜਾਓ।
ਦਿਲ ਕਿੱਥੇ ਡਿੱਗ ਗਿਆ ਵੇ? ਹਮਕੋ ਦਿਲ ਟੁੱਟ ਗਿਆ ਵੇ। ਜ਼ਰੂਰ ਉਹਦੇ ਹੁਣ ਬਹਿ ਜਾ।
ਆ ਜਾਓ ਇੱਧਰ।
ਚਲੋ।
ਚਲੋ ਚਲੋ ਦੀਦੀ।
ਚਲੋ।
ਫੋਟੋ ਖਿੱਚ।
ਲਓ ਜੀ।
ਤਿਆਰ ਹੋਣਾ।
ਚੱਲ ਹੁਣ ਤੁਸੀਂ ਆ ਜਾਓ ਸਾਰੇ ਭਰਾ ਭਰਾ।
ਮੈਂ ਵੀ ਚੱਲਣਾ ਮੁੰਡੇ ਮੁੰਡੇ।
ਆਹੋ, ਮੈਂ ਵੀ ਮੁੰਡੇ ਮੁੰਡੇ ਚੱਲ।
ਚੱਲ ਜਾਓ ਗੁਗਲੀ, ਜਾਓ ਗੁਰਮੁਖ ਵੀ।
ਚਲੋ ਜੀ, ਚਲੋ ਜੀ, ਲਵੇੜ ਗਏ ਭੈਣ।
ਆ ਜਾਓ ਵੀਰ ਇੱਧਰ।
ਡੈਡੀ ਕੋਲ ਖਲੋਤਾ ਜਾਏਗਾ ਤੇ ਤਾਂ ਹੀ ਹੈ।
ਹਾਂ।
ਚਲੋ ਜੀ, ਆ ਜਾਓ।
ਏਦਾਂ ਕਿ ਏਦਾਂ?
ਇੱਦਾਂ ਲੱਗ, ਹਾਂ।
ਡੈਡੀ ਜੀ ਵੇਖਿਓ ਇੱਧਰ।
ਡੈਡੀ ਬੈਠੇ ਹੀ ਆ ਜਾਣਗੇ।
ਹਾਂਜੀ।
ਚਲੋ।
ਚਲੋ ਜੀ।
ਚਲੋ ਜੀ।
ਦਿੰਨੇ ਆ।
ਪਾਈਆ ਦੇ ਦਿੰਨੇ ਆ, ਗੱਲ ਕਰੋ ਤੁਸੀਂ।
ਚਲੋ ਜੀ।
ਆ ਜਾਓ ਹੁਣ, ਕਰਮਾਂ ਨੂੰ ਆ ਹੀ ਗਏ ਤੇ ਆ ਜਾਓ ਅੰਦਰ ਹੁਣ। ਆ ਜਾਓ। ਆਓ ਤਾਂ ਸਹੀ।
ਹਾਂਜੀ ਜੀ, ਆਪਾਂ ਕੇਕ ਕੱਟ ਲਿਆ ਫਾਈਨਲੀ, ਠੀਕ ਹੈ ਜੀ। ਤੇ ਬਾਕੀ ਸਾਰਿਆਂ ਨੂੰ ਦੁਬਾਰਾ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਐਡਵਾਂਸ, ਠੀਕ ਹੈ ਜੀ। ਤੇ ਬਾਕੀ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਪਿਆਰ ਦਿੱਤਾ, ਸਬਸਕ੍ਰਾਈਬ ਕੀਤਾ, ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਚੜ੍ਹਦੀ ਕਲਾ ਰਹੋ ਸਾਰੇ, ਖੁਸ਼ ਰਹੋ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।